ਪੁਲਿਸ ਕਮਿਸ਼ਨਰੇਟ ਅੰਮ੍ਰਿਤਸਰ ਵਿੱਚ ਪੀਐਸ ਕੈਂਟ, ਉਹਨਾਂ ਨੇ ਦੋ ਮੁਕੱਦਮੇ ਟਰੇਸ ਕੀਤੇ ਹੈ, ਐਫ ਆਈ ਆਰ ਨੰਬਰ ਇੱਕ ਸੌ ਇਕਾਹਠ ਬਟਾ ਚੌਵੀ ਤੇ ਐਫ ਆਈ ਆਰ ਨੰਬਰ ਇੱਕ ਸੌ ਸਤਵੰਜਾ ਬਟਾ ਚੌਵੀ। ਜਿਹੜਾ ਐਫ ਆਈ ਆਰ ਨੰਬਰ ਇੱਕ ਸੌ ਇਕਾਹਠ ਬਟਾ ਚੌਵੀ ਹੈ, ਉਹਦੇ ਚ ਅਕਿਊਜ਼ਡ ਹੈਗਾ ਸਾਹਿਲ ਅਲਾਇਸ ਕਾਲੂ। ਉਹਦੇ ਤੇ ਆਲਰੇਡੀ ਇੱਕੀ ਪਰਚੇ ਸੀਗੇ, ਤਿੰਨ ਸੌ ਸੱਤ ਦੇ ਵੀ, ਤਿੰਨ ਸੌ ਉਨਾਸੀ ਬੀ ਦੇ ਵੀ ਪਰਚੇ ਸੀ, ਨਾਲ ਐਨਡੀਪੀਐਸ ਐਕਟ ਦੇ ਵੀ ਪਰਚੇ ਸੀ। ਉਹ ਤੇ ਇੱਕ ਪਰਚਾ ਸੀਗਾ ਚਾਰ ਸੌ ਬਵੰਜਾ ਤੇ ਚਾਰ ਸੌ ਤੇਈ ਦਾ, ਤੇ ਅਹ, ਥਾਣੇ ਦੀ ਪੁਲਿਸ ਅਹ, ਉਹਨੂੰ ਅਰੈਸਟ ਕਰਨ ਗਈ ਸੀ under the directions of Commissioner Police Amritsar Sardar Gurpreet Singh Bhullar ਸਾਹਿਬ। ਤੇ ਜਦੋਂ ਅਰੈਸਟ ਕਰਨ ਗਈ ਤੇ ਉਹ ਕਾਲੂ ਭੱਜਿਆ ਆਪਣੇ ਉੱਥੋਂ, ਤੇ ਸਾਡੀ ਟੀਮ ਨੇ ਉਹਨੂੰ ਅਰੈਸਟ ਕਰ ਲਿਆ। ਤੇ ਜਦੋਂ ਉਹਨੂੰ ਅਰੈਸਟ ਕੀਤਾ, ਉਹਦੀ ਸਰਚ ਵਿੱਚੋਂ, ਜਾਮਾ ਤਲਾਸ਼ੀ ਵਿੱਚੋਂ ਉਹ ਉਤੋਂ ਹੀਰੋਇਨ ਵੀ ਮਿਲੀ, ਅਹ, ਦੋ ਸੌ ਪੈਂਹਠ ਗ੍ਰਾਮ ਹੀਰੋਇਨ ਮਿਲੀ। ਤੇ ਜਿਹੜੇ ਚਾਰ ਸੌ ਬਵੰਜਾ ਤੇ ਤੇਈ ਦੇ ਪਰਚੇ ਵਿੱਚ ਅਰੈਸਟ ਤਾਂ ਅਸੀਂ ਪਾਈ ਹੈ, ਨਾਲ ਅਹ, ਜਿਹੜਾ ਆਹ ਵਾਲਾ ਹੈਗਾ, ਅਹ, ਇੱਕ ਨਵਾਂ ਪਰਚਾ ਵੀ ਉੱਤੇ ਦਰਜ ਰਜਿਸਟਰ ਹੋਇਆ ਹੈ। ਤੇ ਇਹ ਬੇਸਿਕਲੀ ਆਪਣਾ ਗਵਾਲ ਮੰਡੀ ਏਰੀਆ ਦੇ ਵਿੱਚ ਜ਼ਿਆਦਾ ਆਪਰੇਟ ਕਰਦਾ ਸੀ ਤੇ ਸਾਰਿਆਂ ਨੂੰ ਉੱਥੇ ਹੀ ਇਹੀ ਸਪਲਾਈ ਕਰਦਾ ਸੀ, ਤੇ ਇਹਨੂੰ ਅਹ, ਆਪਣਾ ਫੜ ਕੇ ਸਾਨੂੰ ਬੜੀ ਵੱਡੀ ਕਾਮਯਾਬੀ ਮਿਲੀ। ਇੱਕ ਜਿਹੜਾ ਦੂਸਰਾ ਮੁਕੱਦਮਾ ਹੈਗਾ ਇੱਕ ਸੌ ਸਤਵੰਜਾ ਬਟਾ ਚੌਵੀ, ਉਹਦੇ ਚ ਗੌਰਵ ਤੇ ਸੰਦੀਪ ਅਸੀਂ ਅਹ, ਅਹ, ਗ੍ਰਿਫਤਾਰ ਕੀਤੇ ਹੈ। ਉਹਨਾਂ ਦੀ ਏਜ ਹੈਗੀ ਵੀਹ ਤੋਂ ਇੱਕੀ ਸਾਲ ਹੈਗੀ ਹੈ। ਉਹਨਾਂ ਤੋਂ ਰਿਕਵਰੀ ਅਸੀਂ ਕੀਤੀ ਹੈ, ਇੱਕ ਐਕਟਿਵਾ, ਇੱਕ ਮੋਟਰਸਾਈਕਲ ਦੀ ਕੀਤੀ ਹੈ, ਇੱਕ ਮੋਬਾਈਲ ਫੋਨ ਤੇ ਇੱਕ ਪਿਸਟਲ ਤੇ ਦੋ ਰਾਉਂਡ ਦੀ ਅਸੀਂ ਰਿਕਵਰੀ ਕੀਤੀ ਹੈ। ਇਹ ਛੇਹਰਟਾ ਬਾਈਪਾਸ ਦੇ ਰਹਿਣ ਵਾਲੇ ਹੈ ਤੇ ਇਹਨਾਂ ਤੇ ਵੀ ਆਪਣਾ ਵੱਖ-ਵੱਖ ਮੁਕੱਦਮੇ ਦਰਜ ਹੈਗੇ ਹੈ, ਅਹ ਤਿੰਨ ਸੌ ਸੱਤ ਦੇ ਵੀ ਹੈਗੇ ਹੈ ਤੇ ਤਿੰਨ ਸੌ ਉਨਾਸੀ ਬੀ ਦੇ ਵੀ ਹੈਗੇ, ਤੇ ਬੇਸਿਕਲੀ ਨਸ਼ੇੜੀ ਹੈਗੇ ਹੈ। ਇਹਨਾਂ ਦਾ ਜੋ ਸਾਨੂੰ ਪ੍ਰੀਲਿਮਿਨਰੀ ਇਨਕੁਆਇਰੀ ਤੋਂ ਪਤਾ ਚੱਲਿਆ, ਇਹਨਾਂ ਦਾ ਇੱਕ ਹੋਰ ਸਾਥੀ ਹੈ, ਉਹ ਵੀ ਗ੍ਰਿਫਤਾਰ ਕਰਨਾ ਹਾਲੇ ਬਾਕੀ ਹੈ, ਤੇ ਅਸੀਂ ਟੀਮਸ ਬਣਾ ਕੇ ਤੇ ਉਹਨੂੰ ਵੀ ਜਲਦੀ ਗ੍ਰਿਫਤਾਰ ਕਰਾਂਗੇ ਜੀ।